ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਜਿਹੜੇ ਵੀ ਮੇਰੇ ਵੀਰ ਸੋਸ਼ਲ ਮੀਡੀਆ ਚਲਾਉਂਦੇ ਨੇ। ਇੱਕ ਸਾਡਾ Shamsher dhindsa ਜੋ ਸਾਨੂੰ ਸਦਾ ਲਈ ਸਦੀਵੀ ਵਿਛੋੜਾ ਦੇ ਗਿਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਉਹਦੀ ਮੌਤ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ, ਕੋਈ ਕਹਿ ਰਿਹਾ ਵੀ ਉਹਦਾ ਕਤਲ ਕੀਤਾ ਗਿਆ, ਕੋਈ ਕਹਿ ਰਿਹਾ ਕੋਈ ਖੋਹ ਕੱਢੀ ਜਾ ਰਹੀ ਹੈ, ਕੋਈ ਕਹਿ ਰਿਹਾ ਵੀ ਟਰੈਪ ਲਾਇਆ ਹੈ, ਟਾਈਮ ਚੁਕਾਇਆ। ਅਸੀਂ ਸਾਰਾ ਕੁਝ ਕਰਕੇ ਦੇਖ ਚੁੱਕੇ ਹਾਂ, ਸਾਰਾ ਪਤਾ ਲਗਾ ਚੁੱਕੇ ਹਾਂ, ਉਹਦਾ ਐਕਸੀਡੈਂਟ ਹੀ ਹੋਇਆ। ਜੋ ਲੋਕ ਕਹਿ ਰਹੇ ਨੇ ਵੀ ਪਰਿਵਾਰ ਉੱਤਾ ਨਹੀਂ ਚੱਕ ਰਿਹਾ ਉਹਦੀ ਮੌਤ ਦਾ, ਅਸੀਂ ਸਾਰਾ ਕੁਝ ਦੇਖ ਚੁੱਕੇ ਹਾਂ। ਕਿਰਪਾ ਕਰਕੇ ਸਾਡੀ ਬੇਨਤੀ ਹੈ ਵੀ ਉਹਦੀ ਮੌਤ ਨੂੰ ਮਜ਼ਾਕ ਨਾ ਬਣਾਇਆ ਜਾਵੇ ਤੇ ਪਰਿਵਾਰ ਨੂੰ ਜਲੀਲ ਨਾ ਕੀਤਾ ਜਾਵੇ। ਜੋ ਸਾਡੇ ਤੋਂ ਸਦਾ ਲਈ ਭਰਾ ਸਾਡਾ ਸਦੀਵੀ ਵਿਛੋੜਾ ਦੇ ਗਿਆ, ਉਹਦੇ ਲਈ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਜੋ ਉਹਦੇ ਚੰਗੇ ਕੰਮ ਕਰਦਾ ਸੀ, ਪਰਮਾਤਮਾ ਉਹਨਾਂ ਨੂੰ ਹੋਰ ਫਲ ਲਾਵੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਹੀ ਅਰਦਾਸ ਕਰੋ ਵੀ ਉਹ ਵਿਛੜੀ ਰੂਹ ਨੂੰ ਸ਼ਾਂਤੀ ਮਿਲੇ। ਕਿਰਪਾ ਕਰਕੇ ਆਪਣੇ ਵਿਊ ਲੈਣ ਵਾਸਤੇ ਕਿਰਪਾ ਕਰਕੇ ਉਹਦੀ ਮੌਤ ਨੂੰ ਮਜ਼ਾਕ ਨਾ ਬਣਾਇਆ ਜਾਵੇ। ਇਹੀ ਸਾਰੇ ਪਰਿਵਾਰ ਵੱਲੋਂ ਬੇਨਤੀ ਹੈ। 4 ਤਰੀਕ ਨੂੰ ਭੋਗ ਹੈ, ਤੇ ਕਿਰਪਾ ਕਰਕੇ ਜੋ ਵੀਰ ਵੀ ਉਹਨੂੰ ਪਿਆਰ ਕਰਦੇ ਸੀ, ਦਿਨ ਮੰਗਲਵਾਰ ਪਿੰਡ ਉੱਭਾਵਾਲ, ਜ਼ਿਲ੍ਹਾ ਸੰਗਰੂਰ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਕਿਰਪਾ ਕਰਕੇ ਆਹ ਸਾਰਾ ਕੁਝ ਨਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।